Pathankot ਦੇ ਪਿੰਡ ਮੁਤਫਰਕਾ ਵਿਖੇ ਇੱਕ ਵਿਅਕਤੀ ਦੇ ਉੱਪਰ ਕੁਝ ਲੋਕਾਂ ਵੱਲੋਂ ਦੇਸੀ ਕੱਟੇ ਨਾਲ ਹਮਲਾ ਕੀਤਾ ਗਿਆ। ਇਸ ਮੌਕੇ ਤੇ ਸੁਭਾਸ਼ ਦਾ ਕਹਿਣਾ ਹੈ ਕਿ ਉਸ ਦੇ ਦੋ ਗੁਆਂਢੀ ਅਤੇ ਹੋਰ ਅਣਪਛਾਤਿਆਂ ਨੇ ਉਸ ਤੇ ਹਮਲਾ ਕਰ ਦਿੱਤਾ। ਇਸ ਮੌਕੇ ਤੇ ਜ਼ਖਮੀ ਦਾ ਕਹਿਣਾ ਹੈ ਕਿ ਉਸ ਦਾ ਛੋਟਾ ਭਰਾ ਪਲਾਈ ਫੈਕਟਰੀ ਵਿੱਚ ਕੰਮ ਕਰਦਾ ਹੈ, ਜਿਸ ਦੇ ਉਹਦੇ ਭਰਾ ਦੀ ਗੁਆਂਢੀਆਂ ਦੇ ਨਾਲ ਤੂ ਤੂ ਮੈਂ ਹੋਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਰੰਜਿਸ਼ ਦੇ ਚਲਦਿਆਂ ਸਾਡੇ ਤੇ ਹਮਲਾ ਕਰ ਦਿੱਤਾ।
ਮੈਂ ਕੋਈ ਸਾਢੇ ਕੁ ਤਿੰਨ ਵਜੇ ਘਰੇ ਰੋਟੀ ਖਾਣ ਆਇਆ ਸੀ ਤੇ ਕੁਛ ਸਾਡੇ ਪੜੋਸੀਆਂ ਦੇ ਦੋ ਲੜਕੇ ਸੀ, ਇਹ ਕੋਈ ਚਾਰ ਕੁ ਮੁੰਡੇ ਨਾਲ ਲੈ ਕੇ ਸਾਡੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ। ਇਹਨਾਂ ਕੋਲ ਹਥਿਆਰ ਵੀ ਸੀਗੇ ਔਰ ਇੱਕ ਬੰਦਾ ਸੀ ਜਿਹਦੇ ਕੋਲ ਕੋਈ ਦੇਸੀ ਕੱਟਾ ਰਿਵਾਲਵਰ ਟਾਈਪ ਸੀਗਾ ਕੁਛ ਇਹਨਾਂ ਕੋਲ, ਔਰ ਉਹਨਾਂ ਨੇ ਸਿੱਧਾ ਕੱਢਿਆ ਤੇ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਇੱਥੇ ਸਿਰ ਦੇ ਵਿੱਚ ਉਹ ਦੇਸੀ ਕੱਟਾ ਸੀਗਾ ਕਿ ਰਿਵਾਲਵਰ ਕੀ ਪਤਾ ਨਹੀਂ, ਇੱਥੇ ਲਿਆ ਕੇ ਉਹਨਾਂ ਨੇ ਮੇਰੇ ਮਾਰਿਆ ਇੱਥੇ, ਜਿਹਦੇ ਨਾਲ ਮੇਰੇ ਬਲੀਡਿੰਗ ਹੋ ਰਿਹਾ, ਮੈਂ ਡਿੱਗ ਗਿਆ ਥੱਲੇ। ਫਿਰ ਉਸ ਤੋਂ ਬਾਅਦ ਮੰਮੀ ਡੈਡੀ ਸੀਗੇ ਸਾਡੇ ਬਜ਼ੁਰਗ ਦੋ ਘਰੇ ਸੀਗੇ, ਇਹ ਛੋਟਾ ਬ੍ਰਦਰ ਘਰੇ ਸੀਗਾ, ਉਹਨਾਂ ਦੀ ਮਿਸੀ ਘਰੇ, ਉਹ ਵੀ ਨਿਕਲੇ ਬਾਹਰ ਤੇ ਉਹਨਾਂ ਨੇ ਰੌਲਾ ਰਾਲਾ ਪਾਇਆ ਤੇ ਉਹਨੇ ਚ ਨੂੰ ਪਿੰਡ ਵਾਲੇ ਬੰਦੇ ਵੀ ਜਿਹੜੇ ਉਹ ਵੀ ਆ ਗਏ, ਇਕੱਠੇ ਹੋ ਗਏ ਕਾਫੀ ਜ਼ਿਆਦਾ। ਫਿਰ ਉਹ ਜਿਹੜਾ ਮੁੰਡਾ ਇੱਕ ਉਹਨਾਂ ਦਾ ਪੜੋਸੀਆਂ ਦਾ ਮੁੰਡੇ ਸੀਗੇ ਦੋ ਹੋਰ ਜਿਹੜੇ ਅਣਪਛਾਤੇ ਬੰਦੇ ਸੀਗੇ ਜਿਹੜੇ ਬਾਹਰੋਂ ਬੰਦੇ ਆਏ, ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਉਹਨਾਂ ਦੇ ਹੱਥੋਂ ਮਤਲਬ ਉਹਨਾਂ ਨੂੰ ਜਦੋਂ ਫੜਿਆ ਸੀ ਔਰ ਹੱਥੋਂ ਉਹਨੇ ਫੜਨ ਦੇ ਫੜਨ ਦੇ ਵਿੱਚ ਉਹਨਾਂ ਦੀ ਬਨੈਣ ਵਗੈਰਾ ਜਿਹੜੀ ਉਹਨਾਂ ਦੀ ਖੁੱਲ੍ਹ ਗਈ ਔਰ ਇੱਕ ਚੈਨੀ ਵੀ ਮੁੰਡੇ ਦੀ ਉੱਥੇ ਡਿੱਗੀ ਸਾਡੇ ਕੋਲ। ਔਰ ਉਹ ਜਦੋਂ ਹਮਲਾ ਕਰਕੇ ਸਾਡੇ ਤੇ ਮੰਮੀ ਡੈਡੀ ਦੇ ਵੀ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਉਹ ਦੌੜ ਗਏ ਆ ਉਹ।
ਕਾਰਨ ਕੀ ਸੀਗਾ?
ਤੇ ਕਾਰਨ ਸੀਗਾ ਛੋਟਾ ਬ੍ਰਦਰ ਮੇਰਾ ਜਿਹੜਾ ਪਲਾਈ ਫੈਕਟਰੀ ਦੇ ਵਿੱਚ ਕੰਮ ਕਰਦਾ ਔਰ ਅਹ, ਜਿਹੜਾ ਮੁੰਡੇ ਜਿਨ੍ਹਾਂ ਨੇ ਅਹ, ਆਪਣਾ ਬੰਦੇ ਬਾਹਰੋਂ ਸੱਦ ਕੇ ਲਿਆਂਦੇ ਸੀਗੇ, ਉਹ ਆਪਸ ਦੇ ਵਿੱਚ ਕੰਮ ਕਰਦੇ ਇਕੱਠੇ, ਉੱਥੇ ਉਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਛੋਟੀ ਮੋਟੀ ਹੋਈ ਆ ਉਹਨਾਂ ਦੀ, ਜਿਹੜੇ ਕਿ ਸਵੇਰੇ ਅਸੀਂ ਉਹਨਾਂ ਦੇ ਪਲਾਈ ਫੈਕਟਰੀ ਦੇ ਮਾਲਕ ਨਾਲ ਬਹਿ ਕੇ ਅਸੀਂ ਗੱਲ ਮੁਕਾਈ ਵੀ ਸੀ, ਲੇਕਿਨ ਉਹਨਾਂ ਨੇ ਸਾਡੀ ਪਹਿਚਾਣ ਪ- ਪਤਾ ਹੀ ਕੋਈ ਨਹੀਂ ਸਾਨੂੰ ਵੀ ਇਹਨਾਂ ਨੇ ਸਾਡੇ ਤੇ ਅਟੈਕ ਕਰਨਾ ਵਗੈਰਾ। ਤੇ ਮੈਂ ਦੁਪਹਿਰੀ ਰੋਟੀਆਂ, ਮਾਤਾ ਪਿਤਾ ਸਾਡੇ ਲੇਟੇ ਹੋਏ ਸੀਗੇ, ਰੈਸਟ ਕਰਨ ਦੇ ਸੀਗੇ, ਤੇ ਇਹਨਾਂ ਨੇ ਅਚਾਨਕ ਸਾਡੇ ਘਰ ਤੇ ਆ ਕੇ ਹਮਲਾ ਕਰਤਾ ਅਣਪਛਾਤੇ ਵਿੱਚ ਤੇ ਚਾਰ ਬੰਦੇ ਅਣਪਛਾਤੇ ਸੀ।
ਕੰਪਲੇਨ ਕੀਤੀ ਗਈ ਹੈ ਤੁਹਾਡੇ ਵੱਲੋਂ ਜੀ?
ਹਾਂਜੀ, ਅਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਹੈ, ਉਸੇ ਵੇਲੇ ਆਪਾਂ ਕੰਪਲੇਂਟ ਕਰਤੀ ਇੱਕ ਸੌ ਬਾਰਾਂ ਦੇ ਉੱਪਰ ਔਰ ਉਹ ਮੌਕੇ ਤੇ ਪੁਲਿਸ ਵੀ ਆਈ ਹੈ ਤੇ ਪੁਲਿਸ ਵੱਲੋਂ ਕਿਹਾ ਗਿਆ ਵੀ ਆਪਣਾ ਹਸਪੀਟਲ ਜਾ ਕੇ ਮੈਡੀਕਲ ਵਗੈਰਾ ਕਰਾਓ।
ਪੇਸ਼ੈਂਟ ਆਇਆ ਹੈਗਾ ਹਿਸਟਰੀ ਅਸੌਲਟ ਦੀ ਲੈ ਕੇ, ਐਮਐਲਸੀ ਕਰ ਦਿੱਤੀ ਗਈ ਹੈ, ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਦਿੱਤਾ ਹੈ। ਬਾਕੀ ਮੈਂ ਸੀਟੀ ਵਾਸਤੇ ਕਿਹਾ ਵਾ ਕਿ ਸੀਟੀ ਹੋ ਜਾਏ, ਬਾਕੀ ਬਾਅਦ 'ਚ ਦੇਖ ਲਾਂਗੇ।
ਇਸ ਸਬੰਧ ਵਿੱਚ ਐਸਐਚਓ ਸ਼ਾਹਪੁਰ ਕੰਡੀ ਅਮਨਪ੍ਰੀਤ ਕੌਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਾਂਚ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਸੁਭਾਸ਼ ਸਿੰਘ ਸਨ of ਸ਼੍ਰੀ ਗਿਆਨ ਸਿੰਘ ਆ ਤੇ ਦੂਸਰੇ ਪਾਸੇ ਹੈਗੇ ਆ ਜੀ ਆਪਣੇ ਅ, ਤਰਸੇਮ ਸਿੰਘ ਸਨ of Kannu Ram. ਇਹ ਆਪਸ ਚ ਫੈਮਿਲੀ ਇਹਨਾਂ ਦਾ ਕੋਈ ਡਿਸਪਿਊਟ ਹੈਗਾ ਤੇ ਉਹਦੇ ਰਿਗਾਰਡਿੰਗ ਇਹਨਾਂ ਦਾ ਝਗੜਾ ਹੋਇਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਫਰਦਰ ਹਾਲੇ ਇਹਨਾਂ ਨੇ ਆਪਣਾ ਮੈਡੀਕਲ ਕਰਵਾਇਆ, ਜਿੱਦਾਂ ਹੀ ਪੇਸ਼ ਕਰਦੇ ਹੋ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਉਹ ਕਾਨੂੰਨਨ ਕਾਰਵਾਈ ਕਰਾਂਗੇ।
ਪ੍ਰਸ਼ਾਸਨ ਦਾ ਕਹਿਣਾ ਕਿ ਉਹਨਾਂ ਨੂੰ ਦੇਸੀ ਕੱਟੇ ਦਾ ਇਸਤੇਮਾਲ ਕੀਤਾ ਗਿਆ ਝਗੜੇ ਦੇ ਵਿੱਚ।
ਅ, ਫਿਲਹਾਲ ਹਾਲੇ ਤਸਦੀਕ ਨਹੀਂ ਹੋਇਆ। ਜਿ- ਜਿੱਦਾਂ ਵੀ ਅੱਗੇ ਤਸਦੀਕ ਹੋਊਗਾ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।